ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਤੇਰ੍ਹਵਾਂ ਤੇ ਰਾਤ ਬਾਓਬੈਬ ਦੇ ਦਰਖਤ ਹੇਠਾਂ ਟੈਂਟ ਲਾਇਆ ਸੀ ਤੇ ਰਾਤ ਬਹੁਤ ਵਧੀਆ ਰਹੀ। ਮੈਨੂੰ ਸੀਗਾ ਸਵੇਰੇ ਸਵੇਰੇ ਕਿ ਮਗਰਮੱਛ ਧੁੱਪ ਸੇਕਣ ਲਈ ਬਾਹਰ ਆਉਣਗੇ, ਪਰ ਮੀਂਹ ਦਾ ਮੌਸਮ ਸੀਗਾ, ਨਹੀਂ ਆਏ। ਪਰ ਪਾਣੀ ਦੇ ਵਿੱਚ ਵੇਖੇ ਮੈਂ ਨਾਲ ਹੀ ਜਮਾਂ ਮੇਰੇ ਟੈਂਟ ਦੇ। ਤੇ ਕੈਂਪ ਸਾਈਟ ਵਾਲਿਆਂ ਨੇ ਆਈਸ ਏਜ ਵਾਲਾ ਗਧਾ ਵੀ ਰੱਖਿਆ ਸੀਗਾ, ਬੜਾ ਵਧੀਆ ਸੀਗਾ ਇਹ। ਤੇ ਰਾਹ ਬਹੁਤ ਸੋਹਣਾ ਸੀਗਾ, ਸਾਰੇ ਰਾਹ ਮੈਨੂੰ ਬਾਓਬੈਬ ਦੇ ਦਰਖਤ ਦਿਖੇ। ਆਸਟ੍ਰੇਲੀਆ ਵਿੱਚ ਬਾਓਬੈਬ ਦੇ ਦਰਖਤ ਮੈਨੂੰ ਲੱਗਦਾ ਇੱਧਰਲੇ ਪਾਸੇ ਹੀ ਹੈ ਸਭ ਤੋਂ ਵੱਧ। ਤੇ ਇਹਨਾਂ ਦਰਖਤਾਂ ਦੇ ਉੱਪਰ ਲੱਗੇ ਹੋਏ ਬੀ ਕਹਿ ਲਈਏ ਜਾਂ ਫਿਰ ਉਹ ਫਲ ਕਹਿ ਲਈਏ, ਮੈਨੂੰ ਇਹਦੇ ਬਾਰੇ ਪਤਾ ਨਹੀਂ, ਪਰ ਮੈਂ ਦੋ ਤੋੜ ਕੇ ਨਾਲ ਆਪਦੀ ਗੱਡੀ 'ਚ ਰੱਖ ਲਏ। ਤੇ ਫਿਰ ਅੱਗੇ ਆਇਆ ਬਾਰਡਰ ਵੈਸਟਰਨ ਆਸਟ੍ਰੇਲੀਆ ਦਾ, ਤੇ ਮੈਨੂੰ ਕਹਿੰਦੇ ਫਲ ਫਰੂਟ ਕਿੰਨੇ ਆ ਤੇਰੇ ਕੋਲੇ ਖਾਣ ਪੀਣ ਨੂੰ, ਮੈਂ ਦਿਖਾਤੇ। ਫਿਰ ਕਹਿੰਦੇ ਤੂੰ ਅੱਗੇ ਨਹੀਂ ਲਿਜਾ ਸਕਦਾ, ਤੇ ਮੈਂ ਕਿਹਾ ਮੈਂ ਖਾ ਸਕਦਾ? ਕਹਿੰਦੇ ਹਾਂਜੀ ਜ਼ਰੂਰ। ਤੇ ਫਿਰ ਫਰੂਟ ਖਾ ਕੇ ਆਪਾਂ ਬਾਰਡਰ ਪਾਰ ਕੀਤਾ ਤੇ ਸਪੀਡ ਇੱਕ ਸੌ ਤੀਹ ਤੋਂ ਇੱਕ ਸੌ ਦਸ ਦੀ ਹੋ ਗਈ। ਤੇ ਅੱਗੇ ਇੱਕ ਰੋਡ ਹਾਊਸ ਆਇਆ, ਜਿੱਥੋਂ ਥੋੜ੍ਹਾ ਬਹੁਤ ਖਾਣ ਪੀਣ ਦਾ ਤੇ ਕੌਫੀ ਚੱਕ ਕੇ ਤੇਲ ਪਵਾ ਕੇ ਆਪਾਂ ਅੱਜ ਦੇ ਮੋਟਲ ਹਾਲ ਕਰੀਕ ਪਹੁੰਚ ਗਏ। ਤੇ ਅੱਜ ਮੈਨੂੰ ਪੂਰੇ ਦੇ ਪੂਰੇ ਤੇਰਾਂ ਦਿਨਾਂ ਬਾਅਦ ਬੈੱਡ ਮਿਲਿਆ। ਮੈਂ ਹੁਣ ਤੱਕ ਕੈਂਪਿੰਗ ਕਰਦਾ ਆ ਰਿਹਾ ਸੀਗਾ ਤੇ ਅੱਜ ਮੈਨੂੰ ਬੈੱਡ ਤੇ ਸੌਣ ਦਾ ਮੌਕਾ ਮਿਲਿਆ, ਕਿਉਂਕਿ ਇੱਥੇ ਕੈਂਪ ਸਾਈਟ ਕਿਤੇ ਵੀ ਨਹੀਂ ਸੀਗੀ ਨੇੜੇ ਤੇੜੇ। ਬਾਕੀ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਪੂਰਾ ਵਲੌਗ ਤੁਸੀਂ ਮੇਰੇ YouTube channel Gavy Sidhu ਤੇ ਦੇਖ ਸਕਦੇ ਹੋ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ।